ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੀ ਹੋਵੋਗੇ ਤੇ ਹਾਜ਼ਰ ਹਾਂ ਅੱਜ ਆਪਾਂ ਇੱਕ ਬਹੁਤ ਹੀ ਘੈਂਟ ਜਿਹੀ ਵੀਡੀਓ ਲੈ ਕੇ। ਜਿਵੇਂ ਕਿ ਆਪਾਂ ਸਭ ਨੂੰ ਪਤਾ ਹੈ ਕਿ ਖਨੌਰੀ ਬਾਰਡਰ ਤੇ ਆਪਣਾ ਕਿਸਾਨੀ ਧਰਨਾ ਚੱਲ ਰਿਹਾ ਤੇ ਉਸ ਤੇ ਚੱਲਦਿਆਂ ਹੀ ਉੱਥੇ ਆਪਣੇ ਨੌਜਵਾਨਾਂ ਦੀ ਗਿਣਤੀ ਦਿਨੋਂ ਦਿਨ ਘਟਦੀ ਜਾ ਰਹੀ ਹੈ। ਉਸ ਦੇ ਚੱਲਦਿਆਂ ਹੀ Bhana Sidhu ਨੇ ਸਟੇਜ ਤੇ ਜਾ ਕੇ ਕੀ ਕਿਹਾ, ਆਓ ਝਲਕ ਮਰਾਉਂਦੇ ਹਾਂ ਤੁਹਾਨੂੰ Bhana Sidhu ਦੀ ਅੱਜ ਦੀ ਇਸ ਵੀਡੀਓ ਤੇ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ ਨੇ, ਵੀਡੀਓ ਦੇ ਥੱਲੇ ਬਣੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਝਲਕ ਮਰਾਉਂਦੇ ਹਾਂ ਤੁਹਾਨੂੰ Bhana Sidhu ਦੀ ਅੱਜ ਦੀ ਇਸ ਵੀਡੀਓ ਤੇ। ਕੀ ਕਿਹਾ Bhana Sidhu ਨੇ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ।
ਜਿੰਨੇ ਵੀ ਸਤਿਕਾਰਯੋਗ ਮੇਰੇ ਬਾਪੂ ਸਾਹਿਬਾਨ, ਨੌਜਵਾਨ ਤਾਂ ਬਹੁਤ ਘੱਟ ਨੇਗੇ, ਨੌਜਵਾਨ ਮੇਰੇ ਭਰਾ, ਸਭ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਡੇ ਬਾਪੂਆਂ ਦਾ ਧੰਨਵਾਦ ਕਰਦਾ ਬਹੁਤ ਬਹੁਤ, ਜੋ ਸਾਡੀ ਲੜਾਈ ਲੜ ਰਹੇ ਨੇ। ਇਹਨਾਂ ਬਾਪੂਆਂ ਨੇ ਅੱਜ ਨਹੀਂ ਸਾਡੀ ਕੋਈ ਲੜਾਈ ਲੜੀ ਪੰਜਾਬ ਦੀ, ਸ਼ੁਰੂ ਤੋਂ ਹੀ ਸਾਡੀ ਪੰਜਾਬ ਦੀ ਲੜਾਈ ਲੜਦੇ ਆਉਂਦੇ ਨੇ। ਪਰ
ਦੁੱਖ ਇਸ ਚੀਜ਼ ਦਾ, ਜਿੰਨੇ ਵੀ ਤੁਸੀਂ ਮੇਰੇ ਸਤਿਕਾਰਯੋਗ ਬਾਪੂ ਬੈਠੇ ਹੋ, ਅਲੱਗ-ਅਲੱਗ ਪਿੰਡਾਂ ਤੋਂ ਬੈਠੇ ਹੋ, ਇਹ ਪਿੰਡਾਂ ਦੇ ਵਿੱਚ ਵੀ ਗੱਲ ਜਾਊਗੀ, ਤੁਸੀਂ ਵੀ ਬਾਰੀਆਂ ਬੰਨ੍ਹ ਕੇ ਪਿੰਡਾਂ ਦੇ ਵਿੱਚ ਗੇੜਾ ਮਾਰ ਰਹੇ ਹੋ, ਘਰਾਂ ਦੇ ਵਿੱਚ ਜਾ ਰਹੇ ਹੋ। ਪਰ ਜਿਹੜੀ ਆਪਾਂ ਇਹ ਲੜਾਈ ਲੜ ਰਹੇ ਹਾਂ, ਇਹ ਆਪਾਂ ਲੜਾਈ ਤੁਸੀਂ ਸਾਡੇ ਲਈ ਲੜ ਰਹੇ ਹੋ ਨਾ, ਸਾਡੀ ਜਵਾਨੀ ਲਈ ਲੜ ਰਹੇ ਹੋ ਨਾ, ਇਹ ਸਵਾਲ ਆ ਇੱਕ, ਤੁਸੀਂ ਸਾਡੇ ਲਈ ਲੜਾਈ ਲੜ ਰਹੇ ਹੋ, ਤੁਹਾਡੀਆਂ ਉਮਰਾਂ ਲੰਘ ਗਈਆਂ। ਅੱਜ ਇੱਥੇ ਕਿੰਨੇ ਕੁ ਅਸੀਂ ਨੌਜਵਾਨ ਆ ਜਿਹੜੇ ਅਸੀਂ ਇਸ ਧਰਨੇ ਦੇ ਵਿੱਚ ਮੌਜੂਦ ਆ? ਤੁਹਾਨੂੰ ਪਤਾ ਕਿ ਅਸੀਂ ਆਉਣ ਵਾਲੇ ਸਾਡੇ ਜਿਹੜੇ ਬੱਚੇ ਨੇ, ਪੁੱਤ ਪੋਤੇ, ਉਹਨਾਂ ਦੀ ਲੜਾਈ ਲੜ ਰਹੇ ਹਾਂ। ਪਰ ਪੁੱਤ ਪੋਤੇ ਜਿਹੜੇ ਸਾਡੇ ਨੌਜਵਾਨ ਨੇਗੇ, ਉਹ ਕਿੰਨੇ ਕੁ ਰਹਿ ਗਏ ਇੱਥੇ ਪੰਜਾਬ ਦੇ ਵਿੱਚ? ਉਹ ਕਿੰਨੀ ਗਿਣਤੀ ਰਹਿ ਗਈ? ਪਿਛਲਾ ਸਾਡਾ ਅੰਦੋਲਨ ਚੱਲਿਆ ਸੀਗਾ, ਉਸ ਅੰਦੋਲਨ ਦੇ ਵਿੱਚ ਨੌਜਵਾਨਾਂ ਦੀ ਗਿਣਤੀ ਬਹੁਤ ਜ਼ਿਆਦਾ ਸੀਗੀ। ਗੱਲ ਇਹ ਨਹੀਂ ਹੈਗੀ ਕਿ ਨੌਜਵਾਨ ਘਰਾਂ ਦੇ ਵਿੱਚੋਂ ਨਹੀਂ ਆ ਰਹੇ ਨਿਕਲ ਕੇ, ਪਿੰਡਾਂ ਦੇ ਵਿੱਚੋਂ ਨੌਜਵਾਨ ਨਿਕਲ ਕੇ ਨਹੀਂ ਆ ਰਹੇ। ਨੌਜਵਾਨ ਪਿੰਡਾਂ ਦੇ ਵਿੱਚ ਰਹਿ ਹੀ ਨਹੀਂ ਗਏ। ਸਕੂਲ ਸਾਡੇ, ਕਾਲਜ ਖਾਲੀ ਹੋ ਗਏ, ਸਾਡੇ ਜਿਹੜੇ ਖੇਡ ਮੈਦਾਨ ਸਾਡੇ ਖਾਲੀ ਹੋ ਗਏ, ਸਾਡੇ ਪੰਜਾਬ ਦੇ ਵਿੱਚ ਨੌਜਵਾਨ ਰਹਿ ਹੀ ਨਹੀਂ ਗਏ। ਹੁਣ ਜੇ ਬਾਪੂਆਂ ਦੀ ਸੋਚ ਕੀ ਆ, ਸਾਡੇ ਸਤਿਕਾਰਯੋਗ ਬਾਪੂ ਖੜੇ ਨੇ, ਬਾਈ ਜੀ ਨੇ ਪਹਿਲਾਂ ਗੱਲ ਕਹੀ, ਤੁਹਾਡੀ ਜਿਹੜੀ ਸੋਚ ਆ ਬਹੁਤ ਵੱਡੀ ਸੋਚ ਆ। ਤੁਹਾਨੂੰ ਇਸ ਚੀਜ਼ ਦਾ ਪਤਾ ਹੈ ਕਿ ਜਿਹੜੀ ਸਾਡੀ ਜ਼ਮੀਨ ਆ, ਇਹ ਬੜੀ ਉਪਜਾਊ ਜ਼ਮੀਨ ਆ, ਪੂਰੀ ਦੁਨੀਆ ਦੀ ਸਭ ਤੋਂ ਉਪਜਾਊ ਜ਼ਮੀਨ ਸਾਡੇ ਪੰਜਾਬ ਕੋਲੇ ਆ। ਸਭ ਤੋਂ ਵੱਧ ਅਨਾਜ ਸਾਡੀ ਪੰਜਾਬ ਦੀ ਧਰਤੀ ਤੇ ਹੁੰਦਾ, ਹਰਿਆਣੇ ਦੀ ਧਰਤੀ ਤੇ ਹੁੰਦਾ। ਇੱਥੋਂ ਅੱਗੇ ਹਰਿਆਣਾ ਚੱਲ ਪਿਆ। ਆਹ ਜਿਹੜੀ ਧਰਤੀ ਉੱਤੇ ਤੁਸੀਂ ਨਿਗਾਹ ਮਾਰ ਲਓ, ਇਹ ਦੁਨੀਆ ਦੀ ਸਭ ਤੋਂ ਉਪਜਾਊ ਧਰਤੀ ਹੈ। ਇਹ ਧਰਤੀ ਦੀ ਜਿਹੜੀਆਂ ਕਾਨੂੰਨ ਲੈ ਕੇ ਆਉਂਦੇ ਪਹਿਲਾਂ, ਇਹ ਨੌਜਵਾਨਾਂ ਤੱਕ ਮੇਰੀ ਆਵਾਜ਼ ਜਾਣੀ ਹੈ, ਕਿਉਂਕਿ ਸੋਸ਼ਲ ਮੀਡੀਆ ਦੇ ਰਾਹੀਂ ਇੱਥੇ ਤਾਂ ਨੌਜਵਾਨ ਨਹੀਂ ਸੁਣ ਰਹੇ। ਮੈਂ ਨੌਜਵਾਨਾਂ ਨੂੰ ਵੰਗਾਰ ਪਾ ਰਿਹਾ, ਇੱਕ ਨੌਜਵਾਨਾਂ ਨੂੰ ਇਹ ਕਹਿ ਰਿਹਾ, ਨੌਜਵਾਨੋ, ਜਿਹੜੀ ਅੱਜ ਤੁਹਾਨੂੰ ਮੈਂ ਸੰਬੋਧਨ ਹੋ ਕੇ ਗੱਲ ਕਹਿ ਰਿਹਾ, ਇਹ ਬਾਪੂ ਤਾਂ ਮੇਰੀ ਗੱਲ ਸੁਣ ਰਹੇ ਨੇ ਇੱਥੇ। ਇਹਨਾਂ ਬਾਪੂਆਂ ਨੇ ਪਹਿਲਾਂ ਕਾਲੇ ਕਾਨੂੰਨ ਖਾਰਜ ਕਰਵਾਏ, ਹੁਣ ਕੰਪਨੀਆਂ ਦੀ ਨਿਗਾਹ ਕੀ ਹੈ, ਉਹਨਾਂ ਕਾਰਪੋਰੇਟ ਘਰਾਣੇ ਦੀ ਨਿਗਾਹ ਕੀ ਹੈ ਕਿ ਪੰਜਾਬ ਦੀ ਜ਼ਮੀਨ ਖੋਹਣੀ ਹੈ, ਸਭ ਤੋਂ ਉਪਜਾਊ ਜ਼ਮੀਨ ਹੈ ਪੰਜਾਬ ਹਰਿਆਣਾ ਦੀ ਜ਼ਮੀਨ ਖੋਹਣੀ ਹੈ। ਹੁਣ ਨੌਜਵਾਨ ਦਿਨੋਂ ਦਿਨ ਬਾਹਰ ਜਾਈ ਜਾਂਦੇ ਨੇਗੇ, ਜਿਹੜੇ ਰਹਿ ਗਏ ਨੌਜਵਾਨ ਉਹ ਸਰਕਾਰਾਂ ਨੇ ਨਸ਼ੇ ਦੇ ਵਿੱਚ ਧੱਕ ਤੇ। ਨੌਜਵਾਨ ਕਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਲੜਾਈ ਲੜੂਗਾ? ਮੈਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ। ਬਾਪੂ ਤਾਂ ਇੱਥੇ ਸਿਰ ਜੋੜ ਕੇ ਬੈਠੇ ਨੇ, ਲੜੀ ਜਾਂਦੇ ਨੇ। ਬਾਪੂ ਜੀ, ਸਾਰੇ ਬਾਪੂ ਨੂੰ ਪਤਾ ਹੈ, ਤੁਸੀਂ ਮੇਰਾ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਥ ਦਿੱਤਾ, ਤੁਸੀਂ ਮੈਨੂੰ ਜੇਲ੍ਹ ਦੇ ਵਿੱਚੋਂ ਕਢਾ ਕੇ ਬਾਹਰ ਲੈ ਕੇ ਆਂਦਾ। ਸਾਡਾ ਸਤਿਕਾਰਯੋਗ ਸਾਰੇ ਬਾਪੂਆਂ ਦਾ, ਜਥੇਬੰਦੀ ਦਾ, ਝੰਡੇ ਝੰਡੇ ਨੇ ਕਢਾ ਕੇ ਬਾਹਰ ਲੈ ਕੇ ਆਂਦਾ। ਮੇਰੀ ਲੜਾਈ ਕੀ ਆ ਬਾਪੂ ਜੀ? ਇਹ ਆਪਾਂ ਨੂੰ ਇਸ ਤੇ ਜਿਹੜੀ ਆਵਾਜ਼ ਹੈ ਬੜੀ ਬੁਲੰਦ ਕਰਨੀ ਪੈਣੀ ਆ। ਪ੍ਰਵਾਸ ਜਿਹੜਾ ਨੌਜਵਾਨਾਂ ਦੀ ਸਭ ਤੋਂ ਵੱਡੀ ਸਮੱਸਿਆ। ਅੱਜ ਸਾਡਾ ਨੌਜਵਾਨ ਜਿਹਦੇ ਲਈ ਅਸੀਂ ਲੜ ਰਹੇ ਹਾਂ, ਉਹ ਨੌਜਵਾਨ ਪੰਜਾਬ ਦੇ ਵਿੱਚ ਰਹਿਣ ਨੂੰ ਤਿਆਰ ਨਹੀਂ। ਕੱਲਾ ਕੱਲਾ ਨੌਜਵਾਨ ਬਾਹਰਲੇ ਦੇਸ਼ਾਂ ਦੇ ਵਿੱਚ ਜਾਈ ਜਾਂਦਾ। ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਕੱਖ ਨਹੀਂ ਬਾਪੂ ਜੀ ਇਸ ਟਾਈਮ ਬਣ ਰਿਹਾ। ਆਪਾਂ ਨੂੰ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਪ੍ਰੇਰਿਤ ਕਰਨਾ ਪੈਣਾ, ਜਿਹੜੇ ਰਹਿ ਗਏ ਉਹਨਾਂ ਨੂੰ ਬਚਾ ਲਈਏ, ਜਿਹੜੇ ਚਲੇ ਗਏ ਉਹਨਾਂ ਨੇ ਮੁੜ ਕੇ ਕਦੇ ਆਉਣਾ ਹੀ ਨਹੀਂ ਪੰਜਾਬ ਦੀ ਧਰਤੀ ਤੇ। ਇਹ ਮੈਂ ਤੁਹਾਨੂੰ ਅੱਜ ਗੱਲ ਕਹਿ ਕੇ ਜਾਣਾ। ਹੁਣ ਜਿਹੜੇ ਨੌਜਵਾਨ ਰਹਿ ਗਏ ਉਹਨਾਂ ਨੂੰ ਬਚਾਈਏ, ਉਹਨਾਂ ਨੂੰ ਦੱਸੀਏ, ਉੱਥੇ ਬਾਪੂ ਕੋਈ ਕੰਮ ਨਹੀਂ। ਮੈਂ ਕਰੋੜਾਂ ਰੁਪਇਆ ਏਜੰਟਾਂ ਤੋਂ ਵਾਪਸ ਕਰਵਾਤਾ, ਠੱਗੀ ਤੁਰੇ ਜਾਂਦੇ ਨੇ ਪੰਜਾਬ ਨੂੰ, ਵੱਢੀ ਤੁਰੇ ਜਾਂਦੇ ਨੇ 25-25 ਲੱਖ ਰੁਪਇਆ ਲੈ ਕੇ, 30-30 ਲੱਖ ਰੁਪਇਆ ਲੈ ਕੇ ਏਜੰਟ ਜਿਹੜੇ ਨੌਜਵਾਨਾਂ ਤੋਂ ਪੰਜਾਬ ਨੂੰ ਬਰਬਾਦ ਕਰਕੇ ਸੁੱਟਤਾ। ਪੜ੍ਹਾਈ ਬੇਸ ਤੇ ਕਹਿੰਦੇ ਪੜ੍ਹਾਈ ਕਰਾਉਣੀ ਆ ਉੱਧਰ, ਚੰਗੀ ਪੜ੍ਹਾਈ ਜਾ ਕੇ ਤੁਸੀਂ ਕਰ ਲਓ ਨੌਜਵਾਨੋ। ਇੱਧਰੋਂ ਕਹਿੰਦੇ ਸਰਕਾਰੀ ਕਾਲਜ, ਇੱਧਰੋਂ ਪ੍ਰਾਈਵੇਟ ਕਾਲਜ ਦੇ ਦਿੰਦੇ ਨੇ, ਸਾਰੀ ਸਾਰੀ ਫੀਸ ਏਜੰਟ ਹੀ ਖਾਈ ਜਾਂਦੇ ਨੇਗੇ, ਸਾਰਾ ਸਾਰਾ ਪੈਸਾ ਗਵਨੇ ਏਜੰਟ ਹੀ ਕਰੀ ਤੁਰੇ ਜਾਂਦੇ ਨੇਗੇ। ਪੰਜਾਬ ਦਾ 250-300 ਕਾਲਜ ਬਾਪੂ ਆਪਣਾ ਬੰਦ ਹੋ ਗਿਆ, ਯੂਨੀਵਰਸਿਟੀ ਆਪਣੀਆਂ ਬੰਦ ਹੋ ਗਈਆਂ। ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਪੰਜਾਬ ਦੇ ਵਿੱਚ ਰਹਿਣਾ ਕੀ ਹੈ? ਤੁਸੀਂ ਆਪਣੀ ਉਮਰ ਭੋਗ ਕੇ ਚਲੇ ਜਾਣਾ ਹੈ। ਤੁਹਾਡੀ ਸੋਚ ਬੜੀ ਦੂਰ ਅੰਦੇਸ਼ੀ ਸੋਚ ਹੈ ਕਿ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਪੰਜਾਬ ਬਚ ਰਹੇ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਬਚ ਰਹੇ। ਪਰ ਬਾਪੂ, ਜਿਹੜੇ ਹਿਸਾਬ ਨਾਲ ਇਸ ਟਾਈਮ ਨੌਜਵਾਨ ਬਾਹਰ ਜਾਈ ਜਾਂਦੇ ਨੇ, ਇਹ ਧਰਤੀ ਨੂੰ ਬਚਾਉਣਾ ਬੜਾ ਮੁਸ਼ਕਲ ਹੈ, ਬੜਾ ਔਖਾ ਹੋ ਜਾਣਾ ਹੈ। ਇਹ ਆਪਾਂ ਨੂੰ ਇਹ ਬੜੀ ਲਹਿਰ ਖੜ੍ਹੀ ਕਰਨੀ ਪੈਣੀ ਹੈ। ਤੁਹਾਡਾ ਬਾਹਰ ਜੋ ਇਸ ਟਾਈਮ ਪੰਜਾਬ ਦੇ ਰਾਜਨੀਤਿਕ ਲੀਡਰ ਇਸ ਟਾਈਮ ਕਰ ਰਹੇ ਨੇ, ਪੰਜਾਬ ਦੀ ਮੌਜੂਦਾ ਸੱਤਾਧਾਰੀ ਸਰਕਾਰ ਕਰ ਰਹੀ ਹੈ, ਅਮਿਤ ਸ਼ਾਹ ਦੇ ਨਾਲ, ਮੋਦੀ ਦੇ ਨਾਲ ਮਿਲ ਕੇ, ਮੈਨੂੰ ਲੱਗਦਾ ਇਸ ਤੋਂ ਮਾੜੀ ਸਰਕਾਰ ਕੋਈ ਪੰਜਾਬ ਦੇ ਵਿੱਚ ਆਉਣੀ ਨਹੀਂ। ਅਸੀਂ ਲੜਾਈ ਕਿਹਦੀ ਲੜ ਰਹੇ ਹਾਂ? ਇਹ ਲੜਾਈ ਅਸੀਂ ਆਪਣੇ ਪੰਜਾਬ ਦੀ ਲੜ ਰਹੇ ਹਾਂ, ਪਰ ਲੜਨ ਵਾਲੇ ਲੋਕ ਕੌਣ ਨੇ? ਸਾਡੇ ਪੰਜਾਬ ਦੀ ਹੱਕਾਂ ਦੀ ਗੱਲ ਕਰਨ ਵਾਲੇ ਲੋਕ ਕੌਣ ਨੇ, ਜਿਨ੍ਹਾਂ ਨੂੰ ਅਸੀਂ ਕੁਰਸੀਆਂ ਦੇ ਉੱਪਰ ਵੋਟਾਂ ਪਾ ਕੇ ਚੁਣਦੇ ਹਾਂ? ਸਾਨੂੰ ਉਮੀਦ ਹੁੰਦੀ ਹੈ ਵੀ ਇਹ ਸਾਡੇ ਪੰਜਾਬ ਦੀ ਗੱਲ ਕਰਨਗੇ, ਸਾਡੇ ਹੱਕਾਂ ਦੀ ਗੱਲ ਕਰਨਗੇ। ਮੈਨੂੰ ਬਾਪੂ ਜੀ ਤੁਸੀਂ ਦੱਸੋ, ਤੁਸੀਂ ਰੋਜ਼ ਇੱਥੇ ਸਟੇਜਾਂ ਤੇ ਬੋਲਦੇ ਹੋ, ਕਿਹੜੇ ਬੰਦੇ ਨੇ ਸਾਡੀ ਸਿਰ ਧੜ ਦੀ ਬਾਜੀ ਲਾ ਕੇ ਲੀਡਰ ਨੇ ਸਰਕਾਰ ਦੀ ਲੜਾਈ ਲੜੀ ਹੈ? ਕਿਹੜੀ ਸਰਕਾਰ ਨੇ, ਕਿਹੜੇ ਪੋਲੀਟੀਕਲ ਬੰਦੇ ਨੇ ਸਾਡੀ ਲੜਾਈ ਲੜੀ ਹੈ? ਸਿਰਫ ਕੁਰਸੀਆਂ ਦੇ ਲਈ ਆਪੋ ਆਪਣੇ ਲਈ ਭੱਜੇ ਫਿਰਦੇ ਨੇਗੇ।
ਸਾਡੀਆਂ ਆਵਾਜ਼ਾਂ ਬੰਦ ਕਰਵਾ ਰਹੇ ਨੇ। ਲੋਕਾਂ ਨੂੰ ਬੇਨਤੀ ਹੈ ਵੀ ਆਉਣ ਵਾਲੇ ਦਿਨਾਂ ਵਿੱਚ ਸਵਾਲ ਤਾਂ ਸਾਡਾ ਕਰਨਾ ਫਰਜ਼ ਹੀ ਬਣਦਾ। ਸਵਾਲ ਜਾਬਤੇ ਦੇ ਵਿੱਚ ਰਹਿ ਕੇ ਕਰਨਾ, ਜਿਹੜੇ ਸਾਡੇ ਆਗੂ ਸਾਹਿਬਾਨ ਕਰਦੇ ਨੇਗੇ। ਆਉਣ ਵਾਲੇ ਦਿਨਾਂ ਦੇ ਵਿੱਚ ਸਵਾਲ ਤਾਂ ਬੜਾ ਕਰਨਾ ਬਣਦਾ ਕਿ ਤੁਸੀਂ ਦੱਸੋ, ਜਿਨ੍ਹਾਂ ਨੂੰ ਅਸੀਂ ਪਹਿਲਾਂ ਵੋਟਾਂ ਪਾਈਆਂ ਸੀਗੀਆਂ, ਆਉਣ ਵਾਲੇ ਦਿਨਾਂ ਦੇ ਵਿੱਚ ਵੋਟਾਂ ਮੰਗਣ ਲਈ ਆਉਣਗੇ ਵੀ ਜਿਹੜੇ ਤੁਸੀਂ ਵੋਟਾਂ ਤੋਂ ਪਹਿਲਾਂ ਗੱਲਾਂ ਕਰੇ ਸੀ, ਉਹ ਇੱਕ ਵੀ ਤੁਸੀਂ ਗੱਲ ਤੇ ਪੂਰੇ ਉਤਰੇ ਕਿ ਨਹੀਂ ਉਤਰੇ। ਇਹ ਸਵਾਲ ਤੁਹਾਡਾ ਕਰਨਾ ਬਣਦਾ ਹੀ ਬਣਦਾ ਹੈ। ਸਵਾਲ ਤੁਸੀਂ ਚੌਂਕ ਦੇ ਵਿੱਚ ਖੜਾ ਕੇ ਪੁੱਛਣਾ। ਜਿੰਨਾ ਟਾਈਮ ਅਸੀਂ ਉਹਨਾਂ ਨੂੰ ਹੁਣ ਸਵਾਲ ਸਾਡੇ ਆਪਣੇ ਆਗੂ ਸਾਹਿਬਾਨ ਵੀ ਕਹਿੰਦੇ ਹੁੰਦੇ ਨੇ ਵੀ ਆਪਾਂ ਕੋਈ ਵੀ ਲੜਾਈ ਜਿਹੜੀ ਜਾਬਤੇ ਦੇ ਵਿੱਚ ਰਹਿ ਕੇ ਲੜਨੀ ਆ, ਅਨੁਸ਼ਾਸਨ ਦੇ ਵਿੱਚ ਰਹਿ ਕੇ ਲੜਨੀ ਆ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਵੱਖ-ਵੱਖ ਧਿਰਾਵਾਂ ਦੇ ਨਾਲ ਸੰਬੰਧਿਤ ਰੱਖਣ ਵਾਲੇ ਲੋਕ ਨੇ, ਉਹਨਾਂ ਨੇ ਸਾਨੂੰ ਸਵਾਲ ਨਹੀਂ ਕਰਨ ਦਿੰਦੇ। ਸਵਾਲ ਤੁਸੀਂ ਦੂਜੇ ਪਾਸੇ ਮਾਈਕ ਫਿੱਟ ਕਰ ਲੈਣਾ, ਜਿਵੇਂ ਆਹ ਮਾਈਕ ਫਿੱਟ ਕਰਿਆ ਹੋਇਆ, ਵੀ ਜਿਹੜੇ ਸਾਨੂੰ ਕਹਿੰਦੇ ਸੀ ਕਿ ਅਸੀਂ 23 ਫਸਲਾਂ ਦੇ ਐਮਐਸਪੀ ਦੇਵਾਂਗੇ ਸਾਡੀ ਸਰਕਾਰ ਬਣਨ ਤੇ, ਤੁਸੀਂ ਦੱਸੋ ਇਹ 23 ਫਸਲਾਂ ਤੇ ਐਮਐਸਪੀ ਦੇਣ ਦਾ ਜਿਹੜਾ ਵਾਅਦਾ ਕਰਿਆ ਸੀ, 2 ਸਾਲ ਹੋ ਗਏ ਸਾਡੀ ਸਰਕਾਰ ਬਣੀ ਨੂੰ, ਕਿਉਂ ਨਹੀਂ ਐਮਐਸਪੀ ਦਿੱਤੀ? ਇਹ ਪੰਜਾਬ ਸਰਕਾਰ ਨੇ ਵੀ ਕਹੀ ਸੀ, ਕਹੀ ਸੀ ਨਾ ਬਾਪੂ ਜੀ ਗੱਲ? ਪੰਜਾਬ ਦੇ ਮੁੱਖ ਮੰਤਰੀ ਨੇ ਵੀ ਇਹ ਗੱਲ ਕਹੀ ਸੀ। ਇਹੋ ਜਿਹੇ ਸਵਾਲ ਜਿਹੜੇ ਕਰਨੇ ਬਣਦੇ ਨੇਗੇ। ਪਰ ਨੌਜਵਾਨੋ, ਮੇਰੇ ਵੀਰੋ, ਜਿੰਨੇ ਵੀ ਤੁਸੀਂ ਆਵਾਜ਼ ਸੁਣਦੇ ਹੋ, ਇਹ ਬਾਪੂਆਂ ਨੇ ਬੜੀ ਲੰਮੀ ਲੜਾਈ ਪੰਜਾਬ ਲਈ ਲੜੀ ਹੈ। ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਮੈਂ ਦੇਖਿਆ ਮਿੰਟ ਜਿਹੜੇ ਰਾਜਨੀਤਿਕ ਬੰਦੇ ਖਿਲਾਫ ਕਰ ਦਿੰਦੇ ਨੇ, ਸਾਨੂੰ ਪਾੜ ਤੇ ਹੋਏ ਨੇ। ਤੁਸੀਂ ਸਵਾਲ ਜਿਹੜਾ ਕਰਨਾ ਬਣਦਾ ਨਾ, ਲੀਡਰਾਂ ਨੂੰ ਕਿਉਂ ਸਵਾਲ ਕਰਦੇ, ਸਾਡੇ ਆਗੂ ਸਾਹਿਬਾਨਾਂ ਨੂੰ ਕਿਉਂ ਸਵਾਲ ਕਰਦੇ ਹੋ? ਇਹਨਾਂ ਨੇ ਅੱਜ ਤੋਂ ਨਹੀਂ, ਸਾਲਾਂ ਤੋਂ ਲੈ ਕੇ ਦਿੱਲੀ ਦੇ ਵਿੱਚ ਜਾ ਕੇ ਲੜਾਈ ਲੜੀ ਆ। ਪੰਜਾਬ ਨੂੰ ਕਣਕ ਦੇ ਝੋਨੇ ਤੇ ਐਮਐਸਪੀ ਕਿਉਂ ਮਿਲਦੀ ਆ? ਪੰਜਾਬ ਤੇ ਹਰਿਆਣਾ ਨੂੰ, ਹੋਰ ਸਟੇਟਾਂ ਦੇ ਵਿੱਚ ਕਿਉਂ ਨਹੀਂ ਮਿਲਦੀ? ਕਿਉਂਕਿ ਸਾਡੇ ਬਾਪੂ ਨੇ ਪਹਿਲਾਂ ਤੋਂ ਜਾ ਕੇ ਲੜਾਈ ਲੜੀ ਆ। ਬਾਪੂ, ਤੁਸੀਂ ਜਿਹੜਾ ਕਿਸਾਨੀ ਅੰਦੋਲਨ ਸ਼ੁਰੂ ਹੋਇਆ, ਇਹ ਤੋਂ ਪਹਿਲਾਂ ਤੁਸੀਂ ਕਿੰਨੇ ਵਾਰੀ ਦਿੱਲੀ ਗਏ ਹੋ? ਹੈ? ਪਰ ਜਿਹੜਾ ਨਹੀਂ ਆਪਣਾ ਜਿਹੜਾ ਆਪਣਾ ਅੰਦੋਲਨ ਸ਼ੁਰੂ ਹੋਇਆ ਸੀਗਾ, ਆ ਜਿਹੜਾ ਪਿਛਲਾ ਅੰਦੋਲਨ 19 ਵਾਲਾ, 20 ਵਾਲਾ ਸ਼ੁਰੂ ਹੋਇਆ, ਇਸ ਤੋਂ ਪਹਿਲਾਂ ਵੀ ਤੁਸੀਂ ਕਿੰਨੇ ਵਾਰੀ ਦਿੱਲੀ ਗਏ ਹੋ ਕਿ ਨਹੀਂ ਗਏ? ਦਿਖਾਉਂਦੇ ਨੇ ਸੋਸ਼ਲ ਮੀਡੀਆ ਤੇ ਪੂਰੀ ਗੱਲ ਚਲਾਉਂਦੇ ਨੇਗੇ। ਉੱਥੇ ਅੰਦੋਲਨ ਫੇਲ ਹੋ ਗਿਆ ਜੀ, ਉਹ ਮੋਰਚਾ ਫੇਲ ਹੋ ਗਿਆ ਜੀ, ਹੁਣ ਚੋਣ ਜਾਬਤਾ ਲੱਗ ਗਿਆ ਜੀ, ਹੁਣ ਆ ਜਾਣਗੇ ਉਹ, ਹੁਣ ਉੱਠ ਖੜਨਗੇ। ਐ ਉੱਠਣ ਵਾਲੇ ਨਹੀਂ ਹੈਗੇ। ਇਹ ਕੁਛ ਨਾ ਕੁਛ ਲੈ ਕੇ ਉੱਠਣਗੇ ਸਾਡੇ ਪੰਜਾਬ ਲਈ, ਕੁਛ ਨਾ ਕੁਛ ਲੈ ਕੇ ਜਾਣਗੇ। ਤਾਂ ਕਰਕੇ ਮੇਰੇ ਸਾਰੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਆ ਵੀ ਇਹ ਬਾਪੂ ਦਾ ਸਤਿਕਾਰ ਕਰਿਆ ਕਰੋ ਤੇ ਬਾਰੀਆਂ ਬੰਨ੍ਹ ਕੇ ਆਪੋ ਆਪਣੇ ਇਸ ਅੰਦੋਲਨ ਦੇ ਵਿੱਚ ਹਾਜ਼ਰੀਆਂ ਲਵਾਓ। ਕਿ ਬਾਪੂ ਬੜੇ, ਇਹਨਾਂ ਦੀ ਸੋਚ ਬੜੀ ਲੰਮੀ ਹੈ, ਸੋਚ ਬੜੀ ਉੱਚੀ ਹੈ ਇਹਨਾਂ ਦੀ ਕਿ ਕਿਵੇਂ ਅਸੀਂ ਜਿਹੜੀ ਆਪਣਾ ਇਸ ਪੰਜਾਬ ਦੀ ਧਰਤੀ ਨੂੰ, ਇਸ ਜ਼ਮੀਨਾਂ ਨੂੰ ਬਚਾਉਣਾ। ਇਹ ਪੂਰੇ ਦੇਸ਼ ਦੀ ਕਿਸਾਨੀ ਬਚਾਉਣ ਲਈ ਲੜ ਰਹੇ ਨੇ, ਇਹ ਪੂਰੇ ਭਾਰਤ ਦੀ ਕਿਸਾਨੀ ਬਚਾਉਣ ਲਈ ਲੜ ਰਹੇ ਨੇਗੇ। ਤੁਹਾਡਾ ਬਾਪੂ, ਜਿੰਨੇ ਵੀ ਮੇਰੇ ਸਤਿਕਾਰਯੋਗ ਤੁਸੀਂ ਬਾਪੂ ਬੈਠੇ ਹੋ, ਤੁਹਾਡੇ ਚਰਨਾਂ ਦੇ ਵਿੱਚ ਮੇਰਾ ਸਿਰ ਝੁਕਦਾ। ਤੁਹਾਡੀ ਸੋਚ ਬੜੀ ਲੰਮੀ ਹੈ, ਤੁਹਾਡੀ ਸੋਚ ਬੜੀ ਉੱਚੀ ਹੈ। ਪਰ ਬਾਪੂ ਜੀ, ਹੁਣ ਤੁਸੀਂ ਜਿਹੜੀ ਮੈਂ ਤੁਹਾਨੂੰ ਅੱਜ ਇੱਕ ਗੱਲ ਕਹਿ ਕੇ ਗਿਆ, ਤੁਸੀਂ ਆਪਣੇ ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡਾਂ ਦੇ ਵਿੱਚ ਆਪਾਂ ਨੌਜਵਾਨਾਂ ਨੂੰ ਸਮਝਾਈਏ ਵੀ ਭਾਈ 25-25, 30-30 ਲੱਖ ਰੁਪਇਆ ਲਾ ਕੇ ਬਾਹਰ ਨਾ ਜਾਓ, ਇੱਥੇ ਕੰਮ ਕਰ ਲਓ। ਅਸੀਂ ਤੁਹਾਡੇ ਪੰਜਾਬ ਦੀ ਜ਼ਮੀਨ ਬਚਾ ਰਹੇ ਹਾਂ, ਅਸੀਂ ਤੁਹਾਡੇ ਪੰਜਾਬ ਦਾ ਖੇਤੀਬਾੜੀ ਸੈਕਟਰ ਬਚਾ ਰਹੇ ਹਾਂ। ਤੁਸੀਂ ਏਜੰਟਾਂ ਦੇ ਵਿੱਚ ਪੈਸਾ ਨਾ ਫਸਾਓ, ਤੁਸੀਂ ਨਾ ਬਾਹਰ ਜਾਓ। ਜਵਾਨੀ ਹੈ ਜਿਹੜੀ ਕਿ ਜਵਾਨੀ ਨਸ਼ਿਆਂ ਦੇ ਵਿੱਚ ਫਸੀ ਹੈ, ਉਹ ਜਵਾਨੀ ਨੂੰ ਸਮਝਾਈਏ ਆਪਾਂ ਪਿਆਰ ਨਾਲ, ਨਸ਼ਿਆਂ ਦੇ ਵਿੱਚੋਂ ਕੱਢੀਏ।
ਤਾਂ ਕਿ ਬਾਪੂ ਤੁਹਾਡੀਆਂ ਉਮਰਾਂ ਤੁਸੀਂ ਲੇਖੇ ਸਾਡੇ ਲਾ ਜਾਓਗੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਜਦੋਂ ਚਲੇ ਜਾਓਗੇ ਇੱਥੋਂ, ਉਮਰਾਂ ਭੋਗ ਕੇ ਚਲੇ ਜਾਓਗੇ, ਪਰ ਇਹ ਸਾਨੂੰ ਜਿਹੜਾ ਦਿੱਲੀ ਨੇ ਆ ਕੇ ਇੱਥੇ ਨੱਪ ਲੈਣਾ ਹੈ, ਸਾਨੂੰ ਦਿੱਲੀ ਨੇ ਆ ਕੇ ਸਾਡੇ ਪੰਜਾਬ ਦੇ ਉੱਪਰ ਕਬਜ਼ਾ ਕਰ ਲੈਣਾ ਹੈ। ਜੇ ਜਵਾਨੀ ਇੱਥੇ ਨਾ ਰਹੀ, ਜੇ ਨੌਜਵਾਨ ਇੱਥੇ ਨਾ ਰਹੇ, ਆਖਰ ਨੂੰ ਸਾਡਾ ਪੰਜਾਬ ਦੇ ਉੱਪਰ ਕਬਜ਼ਾ ਹੀ ਕਿਸੇ ਦਾ ਹੋਰ ਹੋ ਜਾਣਾ। ਇਹ ਬੜੀ ਵੱਡੀ ਅਸੀਂ ਪਿੰਡਾਂ ਦੇ ਵਿੱਚ ਇੱਕ ਆਪਾਂ ਇੱਥੋਂ ਤੁਸੀਂ ਮੈਨੂੰ ਬੋਲਣ ਦਾ ਮੌਕਾ ਦਿੱਤਾ, ਆਪਾਂ ਆਪਣੇ ਨੌਜਵਾਨਾਂ ਨੂੰ ਸਮਝਾਈਏ ਤੇ ਆਪਣੇ ਅੰਦੋਲਨ ਨੂੰ ਤੇਜ਼ ਕਰੀਏ। ਬਾਰੀਆਂ ਬੰਨ੍ਹ ਕੇ ਇਸ ਅੰਦੋਲਨ ਦੇ ਵਿੱਚ ਆਪਾਂ ਆਪਣੇ ਸਾਡੇ ਆਗੂ ਸਾਹਿਬਾਨਾਂ ਦੇ ਨਾਲ ਡਟੀਏ, ਖੜੀਏ। ਵੋਟਾਂ ਦੇ ਪਿੱਛੇ ਇੰਨੀਆਂ ਚੱਕ ਤੇ ਝੰਡੇ ਸਾਡੇ ਨੌਜਵਾਨ ਭੱਜੇ ਫਿਰਨਗੇ, ਉਹ ਪਾਰਟੀ ਜੋ ਪਾਰਟੀ, ਦਿੱਤਾ ਸਾਨੂੰ ਕਿਸੇ ਨੇ ਕੱਖ ਨਹੀਂ, ਦੇਣਾ ਸਾਨੂੰ ਝੰਡੇ ਦੇ ਡੰਡੇ ਦੇ ਵਿੱਚ ਹੀ ਹੈ। ਸਾਡੇ ਬਾਪੂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਦੇ ਮੇਰੇ ਚਰਨਾਂ ਦੇ ਵਿੱਚ ਸਿਰ ਝੁਕਦਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।